ਮਾਤਾ ਕੀ ਕਰਨ ਡਈਆਂ ਅੰਦਰ ਵੜੀਆਂ? ਇਹਨਾਂ ਨਹੀਂ ਪਤਾ ਕਿਹਨੂੰ ਬਾਹਰ ਪਾਣੀ ਪੂਣੀ ਵੀ ਦੇਣਾ ਹੁੰਦਾ।
ਅੰਦਰੇ ਵੜੀਆਂ ਵਾ, ਸੱਸ ਤੇਰੀ ਆਈ ਆ ਕਦੇ ਦੀਆਂ, ਕੀ ਪਤਾ ਹੁਣ ਕੀ ਕਰਨ ਦੀਆਂ, ਅੰਦਰੇ ਹੀ ਕੁਛ।
ਨਹੀਂ, ਅੱਗਿਓਂ ਆਈ ਕਿਤੋਂ ਕਿ ਜਾਂ ਪਿੰਡੋਂ ਆਈ?
ਮੈਨੂੰ ਨੀ ਇੰਨਾ ਪਤਾ ਪਿੰਡੋਂ ਆਈ ਕਿ ਅੱਗਿਓਂ ਆਈ ਆ।
ਆਂਦੀਆਂ ਧੀਆਂ ਨੂੰ ਕਿਤੇ ਨਾ ਪਿਛਲਿਆਂ ਦਾ ਇੰਨਾ ਆਸਰਾ ਹੁੰਦਾ ਵਾ, ਕਦੀ ਆਹ ਦੇ ਜਾ, ਆਹ ਦੇ ਜਾ, ਤੇ ਬਸ ਤੁਸੀਂ ਤੁਹਾਡੇ 'ਚ ਹੈ ਹੀ ਨਹੀਂ ਕੁਛ ਤੇ ਆ ਗਏ ਜੇ।
ਹਾਂ, ਸਤਿ ਸ਼੍ਰੀ ਅਕਾਲ ਮਾਤਾ।
ਜਿੰਦਾ।
ਹੋਰ ਠੀਕ ਠਾਕ?
ਠੀਕ ਠਾਕ।
ਕਦੋਂ ਕਦੇ ਆਏ?
ਹੋ ਹੀ ਗਿਆ ਘੰਟਾ ਕੁ।
ਅੱਛਾ, ਹੋਰ ਘਰ ਪਰਿਵਾਰ ਠੀਕ ਸਭ?
ਹਾਂ, ਸਭ ਠੀਕ ਠਾਕ, ਤੁਸੀਂ ਦੱਸੋ?
ਚਲੋ, ਬਾਹਰ ਵਾਲੇ ਦਾ ਆਉਂਦਾ ਫੋਨ?
ਆਉਂਦਾ।
ਠੀਕ ਠਾਕ?
ਹਾਂਜੀ।
ਚਲੋ, ਹੋਰ ਨਵੀਂ ਤਾਜੀ?
ਨਵੀਂ ਤਾਜ਼ੀ ਬਸ ਠੀਕ ਆ। ਨਵੀਆਂ ਤਾਜ਼ੀਆਂ ਤੁਹਾਡੇ ਨਾਲ ਹੀ ਆ।
ਅੱਛਾ, ਚਲੋ। ਅਸੀਂ ਸਗੋਂ ਤੁਹਾਡੇ ਵੱਲ ਆਉਣਾ ਸੀ ਤੇ ਸ਼ੁਕਰ ਆ ਤੁਸੀਂ ਆ ਗਏ।
ਆ ਜਾਓ, ਦਰਵਾਜ਼ੇ ਖੁੱਲੇ ਆ, ਆਓ ਤੇ ਸਹੀ, ਅੰਦਰ ਉਡੀਕਾਂ ਹੀ ਕਰਦੇ ਰਹਿੰਦੇ ਆ।
ਆਹ, ਇਹ ਗੋਰੇ ਦਾ ਕੰਮ ਬਣ ਡਿਆ ਬਾਹਰ ਦਾ, ਤੇ ਸਾਡਾ ਇਰਾਦਾ ਸੀ ਵੀ ਚਲੋ ਭੇਜ ਦਈਏ ਇੱਥੇ ਵਿਹਲਾ।
ਵਧੀਆ ਵਧੀਆ, ਬਹੁਤ ਖੁਸ਼ੀ।
ਰਲ ਮਿਲ ਕੇ ਹੀ, ਰਲ ਮਿਲ ਕੇ ਹੀ ਭੈਣ ਭਰਾ ਕਰੇ ਨਾ, ਬੰਦਾ ਹੀ ਬੰਦੇ ਦਾ ਦਾਰੂ ਆ, ਕੱਲਾ ਬੰਦਾ ਤੇ ਕੁਛ ਵੀ ਨਹੀਂ ਆ।
ਹਾਂ, ਕਰਾਂਗੇ, ਰਲ ਕੇ ਕਰ ਦਾਂਗੇ, ਟੈਨਸ਼ਨ
ਆਹੋ।
ਆਹੋ, ਕੋਈ ਨਹੀਂ।
ਕੋ ਲੈਣਾ ਵਾ ਤੂੰ?
ਨਹੀਂ, ਪਤਾ ਕੀ, ਇਹਨਾਂ ਦੇ ਵੀਰ ਹੋਣਾ ਕਰਤੀ ਮੈਨੂੰ ਨਾ ਕੋਰੀ ਵੀ ਪੈਸੇ ਨਹੀਂ ਹੈਗੇ।
ਉਹ ਤੇ ਮਾਤਾ ਤੈਨੂੰ ਤਾਂ ਮੈਂ ਦੱਸਿਆ ਨੀ, ਤੂੰ ਤੇ ਆਪਣੀਆਂ ਸੁਣਾਉਣ ਡੈ ਪੈਣੀ ਆ। ਅਗਲੇ ਕਹਿੰਦੇ ਆਪਣਾ ਹਿੱਸਾ ਲੈ ਲਓ ਪੈਲੀ ਦਾ ਤੇ ਸਾਡੇ ਵੱਲੋਂ ਵੇਚ ਦਿਓ, ਜੋ ਮਰਜ਼ੀ ਕਰੋ, ਸਾਡੇ ਤੇ ਬਾਹਾਂ ਖੜੀਆਂ। ਉਹ ਤੇ ਘੱਲ ਕੇ ਮੇਰੇ ਮੁੰਡੇ ਨੂੰ ਰਾਜੀ ਨਹੀਂ ਬਾਹਰ, ਪਤਾ ਨਹੀਂ ਕੀ ਗੱਲ, ਕੁੜੀ ਦੇ ਮਗਰ ਡੰਡਾ ਚਾੜਿਆ ਈ ਵੀ ਉਹਨੂੰ ਕੋਈ ਨੌਕਰੀ ਮਿਲ ਜੇ, ਉਹ ਤਰੱਕੀਆਂ ਕਰ ਜੇ, ਇਹ ਵਿਚਾਰਾ ਇੱਥੇ ਰਹਿ ਜੇ।
ਕੋਈ ਸ਼ਰੀਕ ਏਦਾਂ ਦਾ ਚਾਹੁੰਦਾ ਵਾ ਵੀ ਫਲਾਣੇ ਦਾ ਧੀ ਪੁੱਤ ਕਿਤੇ ਕੰਮ ਤੇ ਲੱਗ ਜੇ?
ਨਹੀਂ, ਚਲੋ ਮਾਤਾ, ਸ਼ਰੀਕ ਵਾਲੀ ਗੱਲ ਨਹੀਂ, ਅਸੀਂ ਤੇ ਕਿਹਾ ਕੁੜੀ ਦੇ ਵੀ ਜਿੱਥੇ ਜ਼ੋਰ ਪਊਗਾ ਨੌਕਰੀ ਮਿਲੂਗੀ, ਪੈਸੇ ਦੇਵਾਂਗੇ, ਮੈਂ ਤੇ ਬਰਾਬਰ ਖੜਾ।
ਪਰ ਇਹ ਬਰਾਬਰ ਖੜਦਾ ਨਾ, ਉਹ ਨਹੀਂ ਖੜਦੇ।
ਵੇ ਤੁਸੀਂ ਤੇ ਐਵੇਂ ਫੁੱਲ ਜਾਣਾ ਵਾ, ਤੈਨੂੰ ਪਤਾ ਸ਼ਰੀਕ ਸ਼ਰੀਕ ਹੀ ਹੁੰਦੇ ਆ। ਮੈਂ ਤੇ ਪਹਿਲਾਂ ਹੀ ਕਹਿੰਦੀ ਸੀ ਵੀ ਕਿਸੇ ਤੇ ਇੰਨਾ ਨਹੀਂ ਤੁਲੀਦਾ, ਕੋਈ ਨਹੀਂ ਸ਼ਰੀਕ ਬਣਦਾ, ਮਿੱਟੀ ਨਾਲ ਮਿੱਟੀ ਹੁੰਦਾ ਰਿਹਾ। ਮੈਂ ਜਦੋਂ ਹੀ ਘਰ ਆਉਣਾ ਦਵਿੰਦਰ ਨੂੰ ਪੁੱਛਣਾ ਕਿੱਥੇ ਆ, ਉਹ ਪੈਲੀ 'ਚ ਗਿਆ, ਉਹ ਪੈਲੀਆਂ ਦੇ ਬੰਨੇ ਸੰਗਣ ਡਿਆ, ਆਹ ਕਰਨ ਡਿਆ।
ਮੰਮੀ ਇਹ ਤੇ ਭਰਾ ਦਾ ਪੂਰਾ ਸਾਥ ਦਿੰਦਾ ਈ। ਹੁਣ ਜਦੋਂ ਆਂਦੇ ਹੁੰਦੇ ਬਿਪਤਾ ਬਣੀ, ਬਿਪਤਾ ਹੀ ਹੁੰਦੀ ਆ, ਧੀ ਪੁੱਤ ਨੇ ਜਾਣਾ, ਚਲੋ ਖੁਸ਼ੀਆਂ ਦਾ ਮੌਕਾ, ਤੁਸੀਂ ਆੜਾ ਸਾਥ ਦਿਓ। ਜੇ ਜਨਾਨੀ ਆ ਤੇ ਉਹ ਕਹਿੰਦੀ ਲੈ ਤੁਸੀਂ ਮੁੰਡੇ ਨੂੰ ਏਡੇ ਮੁਲਕ ਵੱਡੇ ਕੀ ਘੱਲਣਾ ਵਾ, ਇੰਨੇ ਪੈਸੇ ਕਿੱਥੋਂ ਨਿਕਲਣੇ ਆ। ਜੇ ਬੰਦਾ ਕੱਢਣ ਤੇ ਆਵੇ ਤੇ ਨਿਕਲ ਵੀ ਜਾਂਦੇ ਆ। ਮੰਨੂ ਕੋ ਗਈ ਹਾਂ, ਉਹਨੇ ਮੈਨੂੰ ਤਸੱਲੀ ਦੇਤੀ ਵੀ ਤੂੰ ਫੜ ਲਾ ਕੇ ਦਿਓ ਤੇ ਮੈਂ ਤੈਨੂੰ ਦੇ ਦੂੰ, ਤੇ ਕਿੰਨਾ ਹੌਸਲਾ ਹੋ ਜਾਂਦਾ ਦਿੱਤਾ।
ਹਾਂ, ਚੱਲ ਹੌਸਲਾ ਤਾਂ ਦਿੱਤਾ ਹੀ ਆ ਨਾ।
ਤੇ ਹੁਣ ਲੱਖ ਤੂੰ ਕਰ ਦੇ, ਲੱਖ ਮੰਨੂ ਨੇ ਕਰ ਦੇਣਾ। ਤੇ ਭੈਣ ਨੂੰ ਵੀ ਕਹਿ ਕੇ ਆਈ ਇਹਦੀ ਨੂੰ, ਇਹਦੀ ਭੈਣ ਨੂੰ ਕਹਿ ਕੇ ਆਈ ਆ ਲੱਖ
ਕੋਈ ਨਹੀਂ,
ਬਾਕੀ ਮੇਰਾ ਇਰਾਦਾ ਵਾ,
ਪਊਗਾ।
ਪੁੱਛੂਗੀ ਤੇਰੇ ਭਰਾ ਨੂੰ, ਐਡੀ ਗੱਲ ਨਹੀਂ।
ਬਾਕੀ ਜਵਾਈ ਦੀ ਸੁਣ ਲਾ ਆਪਣੇ ਦੀ ਕੀ ਜਾਂਦਾ।
ਬਾਕੀ ਟੈਨਸ਼ਨ ਦੀ ਲੋੜ ਕੋਈ ਨਹੀਂ। ਮੈਂ ਦਵਿੰਦਰ ਯਾਰ ਦੋਸਤ ਮੁੰਡੇ ਸਾਰਿਆਂ ਨੂੰ ਕਿਹਾ 5-4 ਲੱਖ ਰੁਪਈਆ ਉੱਧਰੋਂ ਹੋ ਜਾਣਾ, ਸਾਰੇ ਹਾਂ ਕਰਦੇ।
ਚੱਲ ਵਧੀਆ ਵਾ ਕੇ।
ਠੀਕ ਆ। ਦੂਜੀ ਗੱਲ, ਚਲਾਕ ਮੈਂ ਵੀ ਬੜਾ, ਮੈਂ ਕਿਸੇ ਨਾਲ ਗੱਲ ਕੀਤੀ ਆ, 5 ਲੱਖ ਰੁਪਈਆ ਉਹਨਾਂ ਦੇ ਦੇਣਾ, ਪੈਲੀ ਗਹਿਣੇ ਦੇਣੀ ਆ।
ਅੱਛਾ।
ਉਹਨੂੰ ਮੈਂ ਕਿਹਾ ਕਿ ਕੋਈ ਗੱਲ ਨਾ ਕਰੀ, ਘਰ ਵੀ ਨਾ ਪਤਾ ਲੱਗੇ, ਤੂੰ ਆਪਣਾ ਠੇਕਾ ਲਈ ਜਾਈਂ।
ਹਾਂ ਹਾਂ, ਇਹ ਤੇ ਚਾਹੁੰਦੇ ਵੇਚ ਦੋ, ਪਰ ਇਹਨਾਂ ਨੂੰ ਕਹਿਣਾ ਵੇਚਤੀ ਆ, ਇਹਨਾਂ ਨੂੰ ਵੇਚੀ ਦੱਸੋ।
ਨਹੀਂ ਦੱਸਣਾ ਹੀ ਨਹੀਂ, ਚੁੱਪ ਕਰਕੇ ਵਾਈ ਜਾਣੀ, ਪੈਸੇ ਚੁੱਕ ਲੈਣੇ, ਉਹਨੂੰ 6 ਮਹੀਨੇ ਠੇਕਾ ਲਈ ਜਾਣਾ ਪੜਦੇ ਨਾ ਮੈਂ, ਠੀਕ ਆ।
ਅੱਛਾ। ਤੇ ਮੰਮੀ ਤੇਰਾ ਦੋਤਾ ਇੰਨਾ ਉਹ ਆ ਹਟ ਵਾਲਾ, ਬਾਹਰ ਜਾਊਗਾ ਕਮਾਈ ਕਰੂ, ਹੌਲੀ ਹੌਲੀ ਲਾਵਾਂਗੇ, ਤੇਰੇ ਵੀ ਮੋੜਾਂਗੇ, ਮੰਨੂ ਦੇ ਜੇ ਇਹਦੀ ਭੈਣ ਦੇ ਦੂ, ਮੈਨੂੰ ਤੇ ਲੱਗਦਾ ਤੇ ਨਹੀਂ ਇਹਦੀ ਭੈਣ ਦਵੇ, ਗਾਲੀ ਰੱਬ ਜਾਣੇ।
ਕੋਈ ਨਹੀਂ, ਮੈਂ ਕਰੂੰਗੀ ਤੇਰੇ ਵੀਰ ਨਾਲ ਗੱਲ।
ਆਹ ਨਹੀਂ ਨਹੀਂ, ਆ ਵੇ ਤੂੰ ਨਾ
ਤੁਸੀਂ ਗੱਲ ਕਰ ਲਿਓ, ਪੈਸੇ ਤੁਹਾਡੇ ਮੋੜ ਦਾਂਗੇ, ਮੋੜਾਂਗੇ 6 ਮਹੀਨੇ ਸਾਲ ਹਟ ਕੇ।
ਕੋਈ ਨਹੀਂ, ਸਾਨੂੰ ਮੁੰਡਾ ਬਾਹਰ ਜਾਣਾ ਚਾਹੀਦਾ ਵਾ, ਪੈਸੇ ਲੱਥ ਤੇ ਚੜਦੇ ਰਹਿੰਦੇ ਆ।
ਆਹੋ ਆਹ ਹਾਂ ਉਹਨੇ
ਆਹ ਗੱਲ ਇੰਨੀ ਸਿਆਣੀ ਕੀਤੀ ਆ ਵੀ ਮੇਰਾ ਮਨ ਲਹੂ ਵੱਧ ਗਿਆ ਵੀ ਮੇਰੀ ਮਾਂ ਨੇ ਮੇਰਾ ਸਾਥ ਦਿੱਤਾ, ਮਾਪੇ ਪੇਕੇ ਹੀ ਸਾਥ ਦੇਣ।
ਨਹੀਂ ਤੂੰ ਵੀ ਆਨੀ ਉਹੋ ਹੀ ਜੋ ਮੇਰੇ ਹੈਗੇ, ਮੈਨੂੰ ਤਾਂ ਪੱਲੇ ਨਹੀਂ ਤੂੰ ਬੰਨ੍ਹਦੀ।
ਨਹੀਂ ਨਹੀਂ ਮੰਮੀ, ਮੈਂ ਤੈਨੂੰ ਕਿੱਥੇ, ਮੈਂ ਤੇ ਤੈਨੂੰ ਧੋਖਾ ਦਿੰਦੀ ਆ।
ਚਲੋ ਬਾਕੀ ਮੈਨੂੰ ਆਸ ਹੈਗੀ ਆ ਵੀ ਸ਼ਾਇਦ ਦਵੇ ਉਹ ਥੋੜੇ ਬਹੁਤੇ ਵੀਰ।
ਅੱਛਾ। ਕੌਣ? ਹਾਂ ਹੈ ਦਿਮਾਗ ਖਰਾਬ ਆ ਤੇਰਾ, ਆਪੇ ਆਂਦਾ ਵੇਖ ਮੰਮੀ ਵੀ ਮੇਰੇ ਦੋਸਤਾਂ ਨੇ 5 ਲੱਖ ਕਰ ਦੇਣਾ, ਉਹ ਰਿਸ਼ਤੇਦਾਰਾਂ ਕਰ ਦੇਣਾ ਤੇ ਕੋਹ ਅਸੀਂ ਪੈਲੀ ਤੇ ਚੁੱਕ ਲੈਣੇ ਆ, ਉੜਦੇ ਥੁੜਦੇ ਹੋਣਗੇ ਤੇ ਗਹਿਣਾ ਕਦੋਂ ਕੰਮ ਆਉਣਾ ਤੇਰੀ ਜਨਾਨੀ ਦਾ, ਮੈਂ ਤਾਂ ਹੀ ਨਹੀਂ ਦਿੰਦੀ, ਉਹ ਗਹਿਣਾ ਪਾਵਾਂਗੇ ਨਾ ਹੋਊ ਤੇ ਵੇਚਦਾ ਖਸਮਾਂ ਨੂੰ ਕਹੇ ਫੇਰ ਬਣ ਜੂ। ਮੈਂ ਇਹਨਾਂ ਕੋ ਗੱਲ ਨਹੀਂ ਸੁਣਨੀ ਹੁਣ, ਗੱਲ ਥੱਲੇ ਨਹੀਂ ਆਉਣਾ ਵੀ ਅਸੀਂ ਮੂੰਹ ਕਾਲਾ ਕਰਾਉਣਾ ਇਹਨਾਂ ਕੋ ਇੰਨੇ ਕੁ ਲੈ ਕੇ।
ਮੇਰੀ ਗੱਲ ਸੁਣ ਫੇ, ਨੰਬਰ ਮੈਂ ਕਢਾ ਲਿਆ ਤੇ ਗੋਰਾ ਕਿੱਥੇ ਆ?
ਹੂੰ। ਅੱਛਾ।
ਚੱਲ ਫੇ ਕੰਮ ਨਿਬੇੜੀਏ ਤੇ ਦੇ ਏਜੰਟ ਨੂੰ ਪੈਸੇ, ਜ਼ਿੰਮੇਵਾਰੀ ਤੁਹਾਡੀ ਆ ਏਜੰਟ ਦੀ।
ਚਲੋ। ਆਹੋ।
ਕੱਲ ਨੂੰ ਪੈਸੇ ਮਰ ਗਏ ਫੇਰ ਮੁੜ ਕੇ ਟੌਂ ਟੌਂ ਨਾ ਹੋਵੇ ਇੱਥੇ ਘਰ 'ਚ।
ਨਾ ਨਾ, ਲੈ ਲੈ ਪੂਰੀ ਗਰੰਟੀ, ਕਈ ਬੰਦੇ ਉਹਨੇ ਬਾਹਰ ਕੱਢੇ, ਉਹ ਦੋਸਤ ਉਹਦੇ ਗਏ ਤਿੰਨ।
ਨਹੀਂ ਨਹੀਂ, ਐ ਲੇਖ ਪੜ੍ਹ ਕੇ ਸਾਰਾ ਕੁਝ ਕਰੀ।
ਠੇਕਾ ਤੇ ਮੈਂ ਜਾਈ ਜਾਊਂ, ਜਿਹੜੇ ਰਿਸ਼ਤੇਦਾਰਾਂ ਨੇ ਲਏ ਨਾ ਪੈਸੇ ਉਹ ਤਾਂ ਦੇਣੇ ਹੀ ਪੈਣੇ।
ਆਹੋ।
ਹਾਂ ਚੇਤਾ ਰੱਖਿਓ।
ਗੋਰਾ ਅੰਦਰ ਹੀ ਹੋਣਾ ਵਾ, ਉਹਨੂੰ ਕਹੋ ਤੇ ਚਲੋ ਨਿਕਲੋ ਤੁਸੀਂ ਤੇ ਮੈਂ ਮੰਮੀ ਹਾਂ ਰੋਟੀ ਖਵਾਲਦਾ।
ਪੀਤਾ ਚਾਹ ਪਾਣੀ? ਚੱਲ ਮਾੜਾ ਮੈਂ ਗੇੜਾ ਮਾਰਾਂ ਵਾਂ,
ਆਹੋ।
ਚੱਲ ਟੈਨਸ਼ਨ ਨਾ ਲੈ, ਮਹਾਰਾਜ ਕੰਮ ਕਰਨ ਵਾਲਾ।
ਆਉਂਦਾ ਤੈਨੂੰ ਘਰੇ ਰੱਖੀ।
ਬਸ ਬਸ ਮੰਮੀ ਉਹੋ ਹੀ।
ਹਾਂ।
ਮੇਰੀ ਗੱਲ ਸੁਣ ਪੁੱਤ, ਨਾਨੀ ਤੇਰੀ ਆਈ ਆ, ਉਹਦੇ ਲਾਗੇ ਬਹੀਦਾ ਹੁੰਦਾ, ਮੈਂ ਬਾਹਰ ਦਾ ਕੰਮ ਵੇਖਣਾ ਹੁੰਦਾ, ਉਧਰੋਂ ਆਇਆ ਮੈਨੂੰ ਤਾਂ ਹੁਣ ਪਤਾ ਲੱਗਾ ਤੂੰ ਇਕੱਲੀ ਬੈਠੀ ਆ।
ਹਾਂਜੀ। ਉਹ ਮੈਂ ਉੱਥੇ ਹੀ ਬੈਠਾ ਸੀ ਉਦੋਂ ਦਾ, ਹੁਣੇ ਇੱਧਰ ਆ ਕੇ ਬੈਠਾ ਵਾਂ।
ਹੂੰ। ਇਹਨੂੰ ਛੱਡ ਫੋਨ ਨੂੰ, ਪਹਿਲਾਂ ਤੇਰੇ ਨਾਲ ਗੱਲ ਕਰਨੀ।
ਹਾਂਜੀ।
ਮੇਰੀ ਗੱਲ ਸੁਣ, ਇਹ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ ਵਾ, ਠੀਕ ਆ। ਕੋ ਤੇ ਮੈਂ ਸਾਂਝ ਆ ਮੇਰੀ ਕਈ ਥਾਈਂ ਤੇ ਉੱਥੇ ਮੈਂ ਗੱਲ ਕੀਤੀ ਆ, 2-4 ਲੱਖ ਮਿਲ ਜਾਣਾ ਉੱਧਰੋਂ।
ਹੂੰ। ਅੱਛਾ।
ਤੇ ਦੂਜੀ ਗੱਲ, ਮੇਰਾ ਇਰਾਦਾ ਪੈਲੀ ਤਾਂ ਠਾਂ ਕਰਦਾ, ਉੱਥੇ ਪੈਸੇ ਲੈ ਲੈਂਦੇ ਆ।
ਤਾਂ ਠਾਂ ਕਰ ਦਈਏ? ਕੀ ਮਤਲਬ ਤੁਹਾਡਾ? ਬੈ ਕਰਨੀ ਆ?
ਉਹ ਨਹੀਂ ਪਾਗਲ ਹੋ ਗਿਆ ਤੂੰ, ਬੈ ਕਰਨੀ ਹੈ ਬੈ ਪੁੱਤ ਮੁੜ ਕੇ ਮਿਲਦੀ ਵਾਲੀ ਬੈਮ ਤੇ ਲੋਕ ਆਵਾਜ਼ਾਂ ਮਾਰਦੇ ਆ। ਮੈਂ ਕਿਸੇ ਨਾਲ ਗੱਲ ਕੀਤੀ ਪੜਦੇ ਨਾਲ, ਉਹ ਆਂਦਾ ਠੇਕੇ ਤੇ ਤੂੰ ਵਾਹੀ ਜਾਈਂ ਤੇ ਗਹਿਣੇ ਸਾਨੂੰ ਦੇ ਦੇ ਪੈਸੇ, ਤੇ ਪੈਸੇ ਤੂੰ ਬਣ ਜਾਣੇ ਸਾਡੇ, ਠੀਕ ਆ।
ਹੂੰ। ਹੂੰ।
ਉਹ ਪੈਸੇ ਆਪਾਂ ਲੈ ਲੈਂਦੇ ਹਾਂ, ਵਸੀਕੇ ਲਿਖਾਉਣਾ ਪੈਣਾ, ਲਿਖਾ ਕੇ ਲੈ ਲੈਂਦੇ ਹਾਂ, ਠੀਕ ਆ। ਤੇਰਾ 10 ਲੱਖ ਹੋ ਗਿਆ, ਨਾਨੀ ਤੇਰੀ ਨੂੰ ਵੱਖਰਾ ਕਹਿ ਤਾ ਮੈਂ।
ਇੰਨੇ ਪੈਸੇ ਕੌਣ ਦਊਗਾ ਪੈਲੀ ਗਹਿਣੇ ਦੇ ਇੱਕ ਕਿੱਲੇ ਦੇ?
ਪੁੱਤ ਦੇ ਦਿੰਦੇ ਆ, ਕੋਈ ਗੱਲ ਟੈਨਸ਼ਨ ਨਾ ਲੈ, ਮੈਂ ਗੱਲ ਕੀਤੀ ਆ ਨਾ ਸਾਰੀ। ਜੇ ਬਹੁਤਾ ਹੀ ਕਹਿਣਗੇ ਨਾ ਘੱਟ ਦੇਣਗੇ।
ਹੂੰ।
ਜਿਹੜੀ 2 ਕਨਾਲਾਂ ਮੈਰੇ ਵਾਲੀ ਨਾ, ਉਹ ਉਹਨੂੰ ਕਹਿਣਾ ਤੂੰ ਵਾਲਾ ਬਹੁਤੀ ਗੱਲ ਆ ਤੇ।
ਹੂੰ। ਆਹੋ ਚਲੋ ਵੇਖ ਲਓ, ਪਰ ਮੈਂ ਇੱਕ ਗੱਲ ਸੋਚਣ ਡਿਆ ਸੀ।
ਮੈਨੂੰ ਤੁਹਾਡੀ ਗੱਲ ਸੁਣ ਕੇ ਬੜਾ ਹੋਰ ਤਰ੍ਹਾਂ ਹੋਇਆ ਵੀ ਆਪਾਂ ਪੈਲੀ ਵੇਖ ਲਓ, ਜੱਟ ਦੀ ਮਾਂ ਹੁੰਦੀ ਆ ਤੇ ਆਪਾਂ ਕਹਿੰਦੇ ਪੈਲੀ ਗਹਿਣੇ ਕਰਨੀ ਆ।
ਹੁਣ ਕੀ ਹੋ ਗਿਆ ਤੈਨੂੰ?
ਜੇ ਤਾਏ ਹੋਣੀ ਸਾਡਾ ਸਾਥ ਦੇ ਦਿੰਦੇ ਤੇ ਸਾਨੂੰ ਕੀ ਲੋੜ ਪਈ ਸੀ ਪੈਲੀ ਤਾਂ ਠਾਂ ਕਰਨ ਦੀ?
ਉਹ ਪੁੱਤ ਪੁੱਤ, ਮੈਂ ਤੇ ਉਹਨਾਂ ਦਾ ਸਾਥ ਬਥੇਰੀ ਸਾਰੀ ਉਮਰ ਦਿੰਦਾ ਰਿਹਾ। ਹੁਣ
ਉਹ ਇਹੋ ਤੇ ਗੱਲ ਆ, ਇਹੋ ਤੇ ਗੱਲ ਆ, ਅਸੀਂ ਤੇ ਸਾਥ ਤੇਰਾ ਦਿੱਤਾ ਵਾ, ਪਰ ਜਦੋਂ ਸਾਨੂੰ ਲੋੜ ਆ ਉਦੋਂ ਵੇਖ ਲਓ ਉਹਨਾਂ ਮੂੰਹ ਮੋੜਦੇ ਆ।
ਹੁਣ ਪੁੱਤ, ਮੈਂ ਲੜਾਈ ਕਰਦਾ ਵੀ ਚੰਗਾ ਨਹੀਂ ਲੱਗਦਾ।
ਉਹ ਗੱਲ ਲੜਾਈ ਦੀ ਨਹੀਂ ਆ। ਜਦੋਂ ਵੀ ਆਪਾਂ ਹੁਣ ਕੋਈ ਗੱਲ ਹੁੰਦੀ ਘਰ 'ਚ, ਇਹੋ ਸਾਡਾ ਮੁੰਡਾ ਵਾ, ਇਹਨੇ ਸਾਨੂੰ ਸਾਂਭਣਾ ਵਾ, ਉਦੋਂ ਤੇ ਬੜਾ ਗਾਂਹ ਉਹ ਕਹਿੰਦੇ ਆ। ਜਦੋਂ ਕੋਈ ਮੈਂ ਗਲਤੀ ਕਰਦਾ ਵਾਂ ਫਿਰ ਵੀ ਮੈਨੂੰ ਕਿਉਂ ਆਂਦੇ ਆ, ਨਾ ਕਹਿਣ ਹਾਂ ਕੁਛ।
ਉਹ ਚੱਲ ਗਲਤੀ ਨਾ ਕਰੀ ਤੇ ਉੱਥੇ ਨਹੀਂ ਪੁੱਤਾ ਫੋਨ ਫਾਨ ਚੱਲੇ, ਮਿਹਨਤ ਕਰਨੀ ਪੈਣੀ ਓ। ਮੈਂ ਉਹਨਾਂ ਚਿਰ ਠੇਕਾ ਤਾਰੀ ਜਾਊਂਗਾ, ਪੈਸੇ ਭੇਜ ਕੇ ਮੈਂ ਸੈਸਾ ਦੇ ਪੈਸੇ ਲਾਉਣੇ ਪੈਣੇ ਆ, ਠੀਕ ਆ? ਇਹ ਚੇਤੇ ਰੱਖੀ, ਨਹੀਂ ਤੇ ਗਹਿਣੇ ਦੀ ਮੁੜ ਕੇ ਜਿੱਦਾਂ ਤੂੰ ਕਹਿੰਦਾ ਨਾ ਬੈ, ਫੇਰ ਬੈ ਹੀ ਹੁੰਦੀਆਂ ਹੁੰਦੀਆਂ ਵਾ।
ਉਹ ਤੁਸੀਂ ਟੈਨਸ਼ਨ ਲਓ। ਨਹੀਂ ਨਹੀਂ, ਬੈ ਫਿਰ ਕਿਉਂ ਕਰਨੀ ਜਦੋਂ ਪੈਸੇ ਮਿਲਦੇ ਆ ਤੇ।
ਆਹੋ ਨਹੀਂ, ਆਹੋ ਚੱਲ ਚੱਲੀਏ।
ਹੁਣ ਵਸੀਕੇ ਵਾਲੇ ਕੋਲ ਜਾਣਾ ਵਾ।
ਤੇ ਇਹ ਚੇਤਾ ਰੱਖੀ ਮੇਰੀ ਗੱਲ, ਪੈਸੇ ਤੂੰ ਪਾਉਣੇ ਆ, ਮੈਂ ਠੇਕਾ ਤਾਰੀ ਜਾਣਾ, ਤੇ ਇਹ ਨਾ ਹੋਵੇ ਪੈਸੇ ਤੂੰ ਪਾਵੇਂ ਨਾ।
ਉਹ ਠੀਕ ਆ, ਠੀਕ ਆ।
ਠੀਕ ਆ, ਕੰਮ ਕਰਨਾ ਪੈਣਾ ਉੱਥੇ ਜਾ ਕੇ, ਪੈਸੇ ਤੂੰ ਪਾਊ ਤੇ ਪੈਲੀ ਫੇਰ ਸੁੱਟਣੀ ਓ, ਨਹੀਂ ਤੇ ਅਗਲਿਆਂ ਕਹਿਣਾ ਉਹਨਾਂ ਨੇ ਲਿਖਣਾ ਵੀ ਆ ਉੱਥੇ ਇੰਨੇ ਸਾਲ ਵਾਸਤੇ, 2-4 ਸਾਲ ਵਾਸਤੇ, ਠੀਕ ਆ?
ਛੁਡਾ ਲੈਣੀ ਵੇਖਿਓ ਇੱਕ ਸਾਲ 'ਚ ਹੀ।
ਜੇ ਤੂੰ ਪੈਸੇ ਉਦੋਂ ਤੱਕ ਪੂਰੇ ਕਰਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ, ਯਾਰਾਂ ਦੋਸਤਾਂ ਦੇ ਬਾਅਦ ਦਿੱਤੇ ਜਾਣਗੇ, ਉਹ ਦੇਣੇ ਪੈਣੇ ਆ।
ਚਲੋ ਠੀਕ ਆ, ਠੀਕ ਆ, ਚੱਲੀਏ ਫਿਰ ਹੁਣ।
ਹਾਂ ਆ ਜਾ, ਪੈਸਿਆਂ ਦਾ ਪ੍ਰਬੰਧ ਕਰਕੇ ਨਾ ਤੇ ਚੱਲ ਸਵੇਰੇ ਏਜੰਟ ਕੋਲ ਚੱਲੀਏ।
ਆਹੋ ਆਹੋ।
ਅਸੀਂ ਤੇ ਸਲਾਹ ਚੰਗੀ ਦਿੰਦੇ ਹਾਂ ਵੀ ਬਾਹਰ ਦੇ ਕੰਮਾਂ 'ਚ ਕੁਛ ਨਹੀਂ ਰੱਖਿਆ, ਪਰ ਜੋਬਨ ਦੇ ਮਨ ਵਿੱਚ ਇਹ ਵਹਿਮ ਬਹਿ ਗਿਆ ਵਾ ਕਿ ਅਸੀਂ ਉਹਦੇ ਪੁੱਤ ਦਾ ਚੰਗਾ ਨਹੀਂ ਚਾਹੁੰਦੇ। ਐਡੀ ਵੱਡੀ ਗਲਤਫਹਿਮੀ ਜੋਬਨ ਦੇ ਦਿਮਾਗ 'ਚੋਂ ਕਿੱਦਾਂ ਕੱਢਾਂਗੇ? ਜੋ ਵੀ ਹੋਇਆ ਸਹੀ ਨਹੀਂ ਹੋਇਆ, ਇੱਦਾਂ ਤੇ ਪਰਿਵਾਰ ਵਿਖਰ ਜੂਗਾ। ਇਹ ਵੀ ਨਾ ਧਿਆਨ ਹੀ ਨਹੀਂ ਦਿੰਦੇ।
ਆ ਮੁੰਡੇ ਦੇ ਤੇ ਬਾਹਰ ਜਾਣ ਦਾ ਮੈਨੂੰ ਪਤਾ ਨਹੀਂ ਆ, ਪਰ ਮੇਰੇ ਬੰਦੇ ਨੇ ਨਾ ਆ ਮੇਰੇ ਵੱਲ ਦੀ ਗੱਲ ਕਰਕੇ ਨਾ ਮੇਰਾ ਸੀਨਾ ਹੀ ਠਾਰਤਾ। ਨਹੀਂ ਤੇ ਇਹ ਬੰਦਾ ਉਹਨਾਂ ਤੇ ਬਗੈਰ ਇੱਥੇ ਤੋਂ ਇੱਥੇ ਪੈਰ ਨਹੀਂ ਰੱਖਦਾ ਹੈ। ਤੇ ਇਹ ਤੇ ਮੈਨੂੰ ਟਿੱਚ ਨਹੀਂ ਸਮਝਦਾ, ਇਹਨੂੰ ਅਕਲ ਹੀ ਤਾਂ ਆਈ ਆ, ਉਹਨਾਂ ਨੇ ਇਹਨੂੰ ਮੁੱਦੇ ਮੂੰਹ 'ਚ ਸੁੱਟਿਆ ਹੈ, ਨਹੀਂ ਤੇ ਇਹ ਤੇ ਮੇਰੀ ਸੁਣਦਾ ਹੀ ਨਹੀਂ। ਤੇ ਹੁਣ ਮੇਰੀ ਤੂੰ ਸੁਣ ਲੈ ਗੱਲ ਮਾਤਾ, ਆ ਮੇਰੇ ਵਾਲੇ ਫੋੜ ਫੜਕੇ ਨਾ ਮਾਰਦੀ ਰਹੀ ਵੀ ਚੱਲ ਅੱਜ ਦਿਨੀ ਭਲਕੇ ਦਿਨੀ, ਤੇਰੇ ਜਵਾਈ ਨੇ ਮੰਗੇ ਹੀ ਉਹ ਇੱਜ਼ਤ ਬੜੀ ਉਹ ਲੱਖੀ ਨਾ ਹਜ਼ਾਰੀ, ਤੈਨੂੰ ਆਪਣੀ ਸੱਸ ਮੰਨਦਾ ਮਾਵਾਂ ਤੋਂ ਵੱਧ ਕੇ, ਤੇ ਤੂੰ ਹੁਣ ਇਹਦੀ ਚ ਰੱਖਣੀ ਓ।
ਨੀ ਮੈਂ ਤੇਰੇ ਮੂੰਹ ਨੂੰ ਨਹੀਂ, ਮੇਰੇ ਜਵਾਈ ਨਾ ਪਹਿਲੀ ਵਾਰ ਮੈਨੂੰ ਪੈਸਿਆਂ ਦਾ ਆਖਿਆ, ਉਹਨੂੰ ਤਾਂ ਮੈਂ ਦੇਣੇ ਦੇਣੇ ਆ।
ਚੱਲ ਆਹ ਤੇ ਬਹੁਤ ਵਧੀਆ ਗੱਲ ਕੀਤੀ, ਨਹੀਂ ਤੇ ਏਦਾਂ ਨਾ ਕਰੀ ਵੀ ਮੁੜ ਕੇ ਤੂੰ ਕਬੂਤਰੀ ਵਾਂਗੂ ਉੱਤੇ ਉੱਤੇ ਉੱਡਦੀ ਫਿਰੇ ਉੱਡਦੀ ਫਿਰੇ ਤੇ ਫੜੀ ਨਾ ਜਾਵੇਂ।
ਨਾ, ਮੈਂ ਆਪਣੇ ਦੋ ਤਿੰਨ ਲੀੜਾ ਲੱਤਾ ਵੀ ਬਣਾ ਕੇ ਦੇਣਾ, ਸਾਰੇ ਘਰ ਸ਼ਗਨ ਵਿਹਾਰ ਕਰਕੇ ਕੱਢਾਂਗੇ ਬਾਹਰ।
ਫਿਰ ਚੜ੍ਹ ਦਿਵਾਲੇ ਜਾ ਕੇ ਉਹਨਾਂ ਦੇ।
ਹਾਂ।
ਆਹੋ ਲੈ ਮੈਂ ਰੋਟੀ ਲਿਆਵਾਂ ਤੇਰੇ ਲਈ। ਹੈਂ।
ਹਾਂ ਤੇ ਮੈਂ ਕਰਤੀ ਆ, ਤੇ ਉਹ ਹੁਣ ਖੱਤੇ ਮਨ ਵੀ ਜਾਣ ਤਾਂ ਵੀ ਆ, ਸਵੇਰੇ ਰੋ ਧੋ ਕੇ ਤੇ 500 ਕਿਤੇ ਮਸਾਂ ਲਿਆਈ ਇਹਦੇ ਕੋਲ ਦਵਾਈ ਜੋਗਾ। ਚਲੋ ਕੋਈ ਨਹੀਂ, ਵੇਹਨੇ ਆ।
ਮੇਰੀ ਗੱਲ ਸੁਣੋ,
ਹਾਂ।
ਜੇ ਜੋਬਨ ਨੇ ਗੱਲ ਕੀਤੀ ਸੀ ਨਾ ਗੋਰੇ ਨੂੰ ਬਾਹਰ ਭੇਜਣ ਦੀ, ਗੱਲ ਤੇ ਸੁਣ ਲਓ, ਤੁਹਾਨੂੰ ਘਾਹ ਪੁੱਟਣ ਦੀ ਪਈ ਆ ਤੇ ਤੁਸੀਂ ਧਿਆਨ ਨਹੀਂ ਦਿੱਤਾ ਉਹ ਚੀਜ਼ ਵੱਲ।
ਆਹੋ। ਹਾਂ,
ਮੈਂ ਸੁਣ ਡਈ ਹਾਂ, ਪਿਓ ਪੁੱਤ ਇਸ ਗੱਲ ਦਾ ਗੁੱਸਾ ਕਰਨ ਡਏ ਸੀ। ਜੇ ਕਰਦੇ ਆ ਸਾਂਝੇ ਥਾਂ ਪੈਲੀ ਗਹਿਣੇ ਤੇ ਕਰ ਲੈਣ ਦੋ, ਘਰ 'ਚ ਕਪੱਤ ਜਿਹਾ ਪੈ ਜਾਣਾ ਜੇ। ਪੈਲੀ ਵੱਲੋਂ ਗਏ ਆ ਵਸੀਕੀ ਵਾਲੇ ਦੇ ਕੋਲ ਗਹਿਣੇ ਕਰਨੀ ਆਂਦੇ,
ਤੇ ਕਰਨ ਦੇ ਸਾਨੂੰ ਕੀ।
ਤੇ ਕੱਲ੍ਹ ਨੂੰ ਘਰ ਦੇ ਵਿੱਚ ਪਾਟੋ ਧਾਰ ਪਊਗੀ, ਕੰਮ ਤੇ ਕਿਸੇ ਦਾ ਹੋ ਹੀ ਜਾਣਾ ਹੁੰਦਾ ਵਾ ਤੇ ਬੁਰੇ ਜਿਹੇ ਬਣ ਜਾਣਾ ਆਪਾਂ। ਹੁਣ ਤੇ ਉਹਦੀ ਮਾਂ ਵੀ ਆਈ ਦਵਿੰਦਰ ਦੀ, ਉੱਤੋਂ ਉਹਨੇ ਚੁੱਕਣਾ ਦੇ ਦੇਣੀ, ਉਹ ਕਿਹੜੀ ਘੱਟ ਵਾ।
ਮੇਰੀ ਇੱਕ ਗੱਲ ਸੁਣ ਲਾ, ਮੈਂ ਇਹਨਾਂ ਨੂੰ ਦਿੱਤੀ ਸੀ ਰਾਇ ਬਿਲਕੁਲ ਸਹੀ ਤੇ ਬਿਲਕੁਲ ਇੱਕਦਮ ਦੋ ਟਕੇ ਦੀ ਗੱਲ ਕਹੀ, ਪਰ ਉਹਨਾਂ ਦੇ ਮੰਨਣ 'ਚ ਨਹੀਂ ਆਈ। ਹੁਣ ਇਹ ਆ ਕਿ ਆਪਣੇ ਮੁੰਡੇ ਦੇ ਪਿਆਰ ਵਿੱਚ ਜੇ ਪਾਗਲ ਹੋਇਆ ਫਿਰਦਾ ਹੈਂ, ਨਹੀਂ ਮੰਨਦਾ, ਮੁੰਡਾ ਉਹਦਾ ਚੱਲਣ ਡਿਆ ਗਲਤ ਕੰਮ ਤੇ, ਤੇ ਗਲਤ ਤੇ ਉਹਨੇ ਲੱਗ ਜਾਣਾ ਜਿੱਦਾਂ ਦੇ ਉਹਦੇ ਲੱਛਣ ਵਾ। ਤੇ ਪਰ ਜੇ ਉਹਦੇ ਮੁੰਡੇ ਦੇ ਪਿਆਰ ਵਿੱਚ ਇਹ ਮੋਹ 'ਚ ਉਹਦੇ 'ਚ ਅੰਨਾ ਹੋਇਆ ਵਾ, ਤੇ ਪਰ ਮੈਂ ਥੋੜ੍ਹੀ ਅੰਨਾ ਹੋਣਾ ਵਾ। ਮੈਨੂੰ ਤੇ ਜਿਹੜੀ ਚੀਜ਼ ਚੰਗੀ ਮੈਂ ਉਹ ਦੱਸਣੀ ਪਿਓ ਪੁੱਤਾਂ ਨੂੰ ਵੀ ਆਹ ਇੱਦਾਂ ਨਹੀਂ ਇੱਦਾਂ ਕਰ ਲਓ।
ਗੱਲ ਤੇ ਤੁਹਾਡੀ ਠੀਕ ਆ, ਪਰ ਉਹਨਾਂ ਦੇ ਮੰਨਣ ਚ ਇਸ ਵੇਲੇ ਨਹੀਂ ਨਾ ਆਉਂਦੀ। ਜੋਬਨ ਨੂੰ ਇੱਕ ਭੂਤ ਸਵਾਰ ਹੋਇਆ ਵਾ, ਜਿੱਦਾਂ ਗੌਰਵ ਨੇ ਕਿਹਾ ਵਾ ਵੀ ਮੈਂ ਉਹਨੂੰ ਬਾਹਰ ਭੇਜਣਾ ਵਾ। ਉਹਨੂੰ ਕੀ ਲੱਗਦਾ ਵਾ ਕਿ ਅਸੀਂ ਨਹੀਂ ਚਾਹੁੰਦੇ ਕਿ ਉਹਨਾਂ ਦਾ ਮੁੰਡਾ ਬਾਹਰ ਜਾਵੇ। ਉਹ ਗਲਤ ਸਮਝਣ ਡਿਆ ਵਾ, ਉਹਨੇ ਇਹ ਗੱਲ ਦਾ ਗੁੱਸਾ ਕੀਤਾ ਵਾ।
ਉਹ ਤੂੰ ਗੱਲ ਕੀਤੀ ਨਾ ਪੈਲੀ ਦੀ, ਉਹ ਮੇਰਾ ਭਰਾ ਵਾ, ਮੈਨੂੰ ਉਹਦਾ ਸਾਰਾ ਪਤਾ। ਉਹ ਮੇਰੇ ਤੋਂ ਬਿਨਾਂ ਇੱਕ ਕਦਮ ਨਹੀਂ ਚੱਲ ਸਕਦਾ ਕਿਤੇ ਨਹੀਂ। ਪੈਲੀ ਮੈਨੂੰ ਪੁੱਛ ਕੇ ਕਰੂ ਜਿਹੜਾ ਕੰਮ ਕਰੂਗਾ।
ਤੇ ਬਸ ਫਿਰ ਇਹੀਓ ਗੱਲ ਤੇ ਰਿਓ, ਅਗਲਾ ਗਿਆ ਵਾ ਤੇ ਗਹਿਣੇ ਕਰਨ ਗਿਆ। ਮੈਂ ਇਹਨਾਂ ਕੰਨਾਂ ਦੇ ਨਾਲ ਸੁਣ ਕੇ ਆਈ ਆ, ਕਿਉਂ ਨਹੀਂ ਮੇਰੀ ਗੱਲ ਤੇ ਯਕੀਨ ਕਰਦੇ? ਮੈਂ ਤੇ ਕਹਿੰਦੀ ਆ ਜੋ ਕਰਦੇ ਕਰਨ ਦੋ, ਕੱਲ ਨੂੰ ਪਰਿਵਾਰ ਦੇ ਵਿੱਚ ਨਾ ਕੀ ਕਹਿੰਦੇ ਹੁੰਦੇ ਆ, ਬੇਥਪਾਕੀਆਂ ਜਿਹੀਆਂ ਆ ਜਾਣੀਆਂ ਵਾ ਕਈ। ਤੇ ਨਾਲੇ ਜਿੰਨੇ ਪੈਸੇ ਬਣਦੇ ਆ ਨਾ ਦੇ ਦਿਓ ਮਦਦ ਤੁਸੀਂ ਵੀ। ਜੇ ਉਹ ਕਹਿੰਦਾ ਮੈਂ ਜਾਣਾ ਹੀ ਬਾਹਰ ਵਾ ਤੇ ਜਾਣ ਦਿਓ,
ਉਹ ਮਦਦ ਅਸੀਂ ਦੇਵਾਂਗੇ, ਅਸੀਂ ਕੁਛ ਇੱਧਰੋਂ ਉੱਧਰੋਂ ਫੜ ਲਾਂਗੇ, ਕਿਸੇ ਰਿਸ਼ਤੇਦਾਰ ਕੋਲ ਫੜ ਕੇ ਦੇ ਦਾਂਗੇ, ਪਰ ਹੌਲੀ ਹੌਲੀ ਲੱਥ ਜਾਣਗੇ। ਆ ਪੈਲੀ ਪਈ ਮੁੜ ਕੇ ਛੁੱਟਦੀ ਆ।
ਪਰ ਉਹ ਤੇ ਫਿਰ ਪਹਿਲੇ ਪਾਉਣ ਹੀ ਗਏ ਹੋ, ਮੈਂ ਤੇ ਇਹੋ ਹੀ ਸੁਣਿਆ। ਬਾਕੀ ਜੋ ਬਣਾਊਗਾ ਤੇ ਆਪ ਗੱਲ ਕਰ ਲਿਓ।
ਵੇਖ ਲਾਂਗੇ, ਕੁਛ ਨਹੀਂ ਹੁੰਦਾ, ਤੁਸੀਂ ਚਿੰਤਾ ਨਾ ਕਰ ਤੂੰ।
ਬਸ ਇਹੋ ਹੀ ਲਾਪਰਵਾਹੀ ਕਰ ਕਰ ਲੈਂਦੇ ਆ।
ਜਦੋਂ ਜਾਣਾ ਹੋਊਗਾ ਮੈਂ ਮੁੰਡੇ ਦਾ ਜਿੰਨੇ ਮੇਰੇ ਕੋਲ ਬਣਨਗੇ ਮੈਂ ਦਊਂਗਾ। ਮੁੰਡਾ ਉਹਦਾ ਇਕੱਲੇ ਦਾ ਨਹੀਂ, ਸਾਡਾ ਵੀ ਆ।
ਬਸ ਇਸੇ ਭੁਲੇਖੇ ਚੋਂ ਨਹੀਂ ਇੰਨਾ ਬਾਹਰ ਨਿਕਲਣਾ ਵੀ ਮੇਰਾ ਭਰਾ ਬਹੁਤ ਕਰਦਾ ਕਰਤਾ ਹੀ, ਪਰ ਔਲਾਦ ਦਾ ਮੋਹ ਜਿਹੜਾ ਵਾ ਨਾ, ਉਹ ਬੰਦੇ ਕੋਲ ਬੜਾ ਕੁਝ ਕਰਾ ਜਾਂਦਾ।
ਸਾਰੇ ਸਿਆਪੇ ਨਾ ਉਹ ਜਵਾਕੜੀ ਦੇ ਹੀ, ਜੇ ਕਿਤੇ ਉਹ ਨਾ ਕੁੜੀ ਲਿਆਉਂਦੇ ਨਾ ਇਹ ਤੇ ਫਿਰ ਤੇ ਇਹਨਾਂ ਦੇ ਗੋਰੇ ਤੇ ਢੇਰੀ ਹੋ ਹੋ ਜਾਣਾ ਈ, ਸਾਡਾ ਪੁੱਤ ਸਾਡਾ ਪੁੱਤ। ਲੈ ਵੀ ਉਹ ਕੁੜੀ ਚ ਇੰਨਾ ਇੰਨਾ ਮੋਹ ਪਾ ਲਿਆ ਵੀ ਮੇਰਾ ਮੁੰਡਾ ਤੇ ਇਹਨਾਂ ਨੂੰ ਦੇਖਦਾ ਨਹੀਂ, ਤੁਰਿਆ ਫਿਰਦਾ ਵੀ ਨਹੀਂ ਘਰ ਚ ਦਿਖਦਾ।
ਜਦੋਂ ਕੱਲ ਨੂੰ ਕੁੜੀ ਵਿਆਹ ਗਈ ਤੇ ਆਪੇ ਅੱਖਾਂ ਖੁੱਲ ਜਾਣੀਆਂ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਆ, ਡੇਕੇ ਹੀ ਜਾਂਦੇ ਹੁੰਦੇ ਅਕਲ ਆਉਂਦੀ ਆ।
ਆਹੋ। ਹਾਂ।
ਹਾਂ।
ਫੁਲਕਾ ਇੱਥੇ ਲੈਵਾਂ ਕਿ ਉੱਧਰ ਆਉਣਾ?
ਕੋਈ ਨਹੀਂ, ਖਾ ਲੈਨੇ ਆ, ਬਹਿ ਜਾਓ।
ਅਜੇ ਤੇ ਭੁੱਖ ਹੀ ਨਹੀਂ ਮੈਨੂੰ।
ਆਹੋ, ਬਾਹਰ ਲਓ ਫਿਰ, ਕੋਈ ਨੀ, ਬਹਿ ਜਾਓ।
ਕੋਈ ਨਹੀਂ, ਬਹਿ ਜਾ।
ਲਾ ਕੇ ਰੱਖ ਆਈ, ਮੈਂ ਕਿਹਾ ਠੰਡੀ ਨਾ ਹੋ ਜੇ।
ਕੋਈ ਨਹੀਂ, ਤੇ ਬਹਿ ਘੜੀ ਬਹਿ ਜਾ, ਤੂੰ ਵੀ ਬਹਿ ਜਾ।
ਕੋਈ ਨਹੀਂ, ਮੈਂ ਕਿਹਾ ਚੱਲ ਹੁਣ।
ਕਈਆਂ ਤੇ ਘਰਾਂ 'ਚ ਇੰਨਾ ਇਤਫਾਕ ਆ, ਬਹੁਤ ਹੀ ਜ਼ਿਆਦਾ, ਐਨ ਕਿਤੇ ਐ ਬੱਧੇ ਆ ਲੋਕ ਹਨਾ।
ਹਾਂ, ਬਥੇਰੇ ਕਈ ਰਲ ਘੁਲ ਕੇ ਰਹਿੰਦੇ ਆ, ਕਈ ਨਹੀਂ।
ਨਹੀਂ ਰਹਿੰਦੇ।
ਹੁਣ ਆਪਣੇ ਪਿੰਡ ਵਾਲੀ ਉਹ ਜਿਹੜੀ ਦੀਪ ਸੀ, ਉਹਦਾ ਵੀ ਦੇਰ ਬਾਹਰ ਗਿਆ।
ਆਹੋ। ਹਾਂ।
ਤੇ ਕਿਤੇ ਉਹਨਾਂ ਵਿਚਾਰਿਆਂ ਨੇ ਰੋਣਾ ਵੀ ਘਰ ਪੈਸੇ ਨਹੀਂ ਪਾਉਂਦਾ।
ਹਾਂ।
ਉਹਨਾਂ ਨਾਲ ਤਾਂ ਨਾ ਪੇਮੈਂਟ ਹੀ ਨਹੀਂ ਮਿਲਦੀ, ਤੇ ਪੇਮੈਂਟ ਨਹੀਂ ਮਿਲਦੀ ਪਾਈ ਉਹਨੂੰ ਜਾਣੇ।
ਹਾਏ, ਤੇ ਉਹਦੇ ਸਿਰੋਂ ਨਿਆਣੇ ਪੜ੍ਹਾ ਲਏ, ਖਰਚਾ ਕਰ ਲਿਆ, ਸਭ ਕੁਝ ਕਰ ਲਿਆ।
ਸਾਰਾ ਕੁਛ।
ਤੇ ਇਹ ਜਦੋਂ ਆਈ ਵਿਚਾਰੀ ਗਰੀਬਣੀ, ਤੇ ਆ ਮੈਂ ਵੀ ਸੁਣੀ ਸੀ ਉੜਦੀ ਗੜ, ਜਦੋਂ ਇਹ ਆਈ ਤੇ ਮੁੜ ਕੇ ਅਗਲੇ ਪੱਲੇ ਝਾੜ ਲਏ, ਜੋ ਬਾਹਰੋਂ ਚੀਜ਼ਾਂ ਲਿਆਉਣੀਆਂ ਸਾਰੀਆਂ ਰੱਖੀ ਜਾਣੀਆਂ।
ਹਾਂ। ਹਾਂ। ਮੈਂ ਨੀ ਵੀ ਕਿਤੇ ਟੈਚੀ ਉਹਦੇ ਦੁਆਲੇ ਹੁੰਦਾ ਸੀ।
ਹੈ।
ਤੇ
ਕਿਹਦੀ
ਹਾਂ ਹਾਏ,
ਸਾਰਾ ਕੁਛ ਕੱਢ।
ਗੱਲ ਆ?
ਆ ਸਾਡੇ ਪਿੰਡ ਹੈਗੀ ਇੱਕ ਦੀਪ, ਦਰਾਣੀ ਜਠਾਣੀ ਗੱਲ ਕਰ, ਮੁੜ ਕੇ ਦੂਜੀ ਵਿਆਹੀ ਆਈ ਤੇ ਭੈਣੇ ਉਦੋਂ ਨੂੰ ਛਣਕਣੇ ਵਜਾਉਣ ਕੋਹ ਵੀ ਨਾ ਪੱਲੇ
ਅੱਛਾ।
ਉਧਰ ਨੂੰ ਵਿਹਲਾ, ਮੁੜ ਕੇ ਉਹਨੂੰ ਲਾਗੇ ਨਾ ਲੱਗਣ ਦੇਣਾ ਦੋਵਾਂ ਜੀਆਂ ਨੂੰ।
ਉਹਦੇ। ਹਾਂ ਹਾਏ ਹਾਏ, ਦੁਨੀਆ ਇਦਾਂ ਦੀ ਵੀ ਹੈਗੀ ਓ, ਪਰ ਨਹੀਂ ਸਾਡੇ ਤੇ ਰਹਿਮ ਦਿਲ ਬੜੇ ਆ।
ਲੁੱਟ ਪੁੱਟ ਤੇ ਪਹਿਲਾਂ ਹੀ ਲਿਆ।
ਦੁਨੀਆ ਇਦਾਂ ਦੀ ਖਾਊ ਯਾਰ ਜੀ ਤੇ ਮੈਨੂੰ ਮਾਸਾ ਚੰਗੀ ਨਹੀਂ ਲੱਗਦੀ। ਚੱਲ ਤੇਰਾ ਪਰ ਦੇਰ ਆ, ਸੋਚਦੀ ਉਹਦਾ ਹਨਾ।
ਆਹੋ ਕੇ ਸੋਚਣਾ ਚਾਹੀਦਾ, ਚਲੋ।
ਆਹੋ, ਕੋਈ ਕੋਈ ਸੋਚਦਾ ਹੀ ਮੰਮੀ।
ਕੋਈ ਨਹੀਂ, ਇੱਥੇ ਲੇਖੇ ਦੇਣੇ ਆ।
ਆਹੋ, ਚੱਲ ਕੋਈ ਨੀ, ਤੇ ਇੱਥੇ ਤੇਰੇ ਦੋਤੇ ਨੇ ਬਾਹਰ ਚੱਲ ਜਾਣਾ ਵਾ, ਤੇ ਵੇਖੀ ਤੈਨੂੰ ਬਾਹਰ ਦੀਆਂ ਚੀਜ਼ਾਂ ਨੀ ਪਰਸ ਐਨ ਵਧੀਆ ਵਧੀਆ ਚੀਜ਼ਾਂ ਘੱਲਿਆ ਕਰਾਂਗੇ।
ਆਹ ਹਾਂ, ਕੋਈ ਨਹੀਂ। ਚੱਲ ਪੈਣਾ ਨਵਾਂ ਨਰੋਆ ਜਾਵੇ ਹੈਂ, ਤੇਰੇ ਘਰ ਚ ਰੇਲ ਫੇਲ ਹੋ ਜੇ ਕਿਤੇ ਪੈ ਧੇਲੇ ਦੀ ਮੁੰਡੇ ਨੇ ਪਾਉਣ ਡੈ ਬਣਿਆ, ਤੂੰ ਬਥੇਰਾ ਮੁੜ ਕੇ ਸੌਖੀ ਹੋ ਜਾਣਾ।
ਹਾਂ ਹਾਂ, ਨਾ ਜੀ, ਮੈਨੂੰ ਤੇ ਇਹੋ ਹੀ, ਮੈਂ ਇਹੋ ਸੋਚਦੀ ਵੀ ਕਿਸੇ ਦੀ ਨਜ਼ਰ ਨਾ ਲੱਗ ਜੇ, ਕਲਿਆਣੇ ਦੀ ਡਰ ਆਉਂਦਾ ਹਨਾ ਦੀਦੀ।
ਜਿੱਥੋਂ ਇਹ ਬੋਲਣ ਡਈਆਂ ਨਾ, ਮੈਨੂੰ ਸਾਰਾ ਪਤਾ ਵਾ। ਪਰ ਕਹਿੰਦੇ ਹੁੰਦੇ ਘਰ ਆਇਆ ਮਹਿਮਾਨ ਰੱਬ ਦੇ ਬਰਾਬਰ ਹੁੰਦਾ ਵਾ। ਘਰ ਆਏ ਬੰਦੇ ਨੂੰ ਨਹੀਂ ਕੁਝ ਕਹਿਣਾ ਚਾਹੀਦਾ।
ਕਿਹੜੀਆਂ ਸੋਚਾਂ 'ਚ ਖੁੱਭ ਗਏ ਜੇ?
ਕਦੇ ਮੌਕਾ ਮਿਲਿਆ ਤਾਂ ਫਿਰ ਦੱਸੂਗੀ ਵੀ ਮੈਂ ਤੇਰੇ ਜਵਾਈ ਦਾ ਕੀ ਖਾ ਲਿਆ।
ਨਹੀਂ ਨਹੀਂ, ਮੈਂ ਸੋਚਣ ਡਈ ਹਾਂ ਵੀ ਦੁਨੀਆ 'ਚ ਹਰ ਤਰ੍ਹਾਂ ਦੇ ਲੋਕ ਰਹਿੰਦੇ ਆ।
ਚੰਗੇ ਵੀ ਆ, ਮਾੜੇ ਵੀ ਆ। ਹੁਣ ਕਿਸੇ ਦੀ ਸ਼ਕਲ ਤੋਂ ਥੋੜਾ ਪਤਾ ਲੱਗਦਾ ਵਾ ਵੀ ਅਗਲੇ ਦੇ ਦਿਲ 'ਚ ਸਾਡੇ ਵਾਸਤੇ ਕੀ ਆ।
ਉਹ ਨਹੀਂ ਮੰਮੀ ਤੇ ਉਹ ਗੱਲ ਕਰਨ ਡਏ ਆ ਵੀ ਪਰ ਖਾ ਕੇ ਨਾ ਹਰਾਮ ਨਹੀਂ ਕਰਨਾ ਚਾਹੀਦਾ, ਵੀ ਜੇ ਤੂੰ ਖਾ ਲਿਆ, ਦੇਰ ਨੂੰ ਖਾ ਚੱਟ ਲਿਆ, ਤੇ ਪਰ ਉਹਦਾ ਹੁਣ ਸਾਥ ਦੇ, ਔਖੀ ਵੇਲੇ ਤੂੰ ਉਹਦਾ ਸਾਥ ਦੇ, ਜਦੇ ਕਦੇ ਉਹਨੂੰ ਲੋੜ ਆ ਉਹਨਾਂ ਦਾ ਦੋ ਸਾਥ, ਪਤਾ ਲੱਗੇ।
ਹੁਣ ਉਹ ਤੇ ਵੇਲਾ ਆਇਆ, ਉਹ ਤੇ ਵੇਲਾ ਆਇਆ ਤੇ ਹੁਣ ਉਹਨੂੰ ਵੀ ਤੂੰ ਕੌਣ ਤੇ ਮੈਂ ਕੌਣ।
ਔਖੀ ਵੇਲੇ ਸੜਤਾ ਹੱਥ। ਚਲੋ ਉਹ ਪ੍ਰਮਾਤਮਾ ਕਰਨ ਵਾਲਾ, ਰੰਬੇ ਕਾਰਜ ਮਹਾਰਾਜ ਆਪ ਸਵਾਰੇ।
ਚੱਲ ਕੋਈ ਨੀ, ਮੰਗਾ ਰੋਟੀ ਫਿਰ, ਮੈਂ ਜਾਣਾ ਵਾ ਤੇ ਮੈਂ ਜਾਵਾਂ ਖਾ ਕੇ। ਆਪ ਸਵਾਰ ਦਾ।
ਹਾਂ, ਆਹ ਲੈ ਆ।
ਰੋਟੀ ਬਣੀ, ਮੈਂ ਲਿਆਉਣੀ ਆ।
ਵੇਖਿਆ ਈ, ਕਿੱਡੀਆਂ ਮਿਰਚਾਂ ਲੱਗੀਆਂ ਈ।
ਆਹੋ।
ਮੰਮੀ ਉਹਦਾ ਹੈ, ਤੂੰ ਵੀ ਬੜੇ ਸਿਰੇ ਦੀ ਉਹ ਆ, ਹੁਣ ਤੈਨੂੰ ਕੀ ਆਖਾਂ, ਗੱਲ ਤੂੰ ਵੀ ਐ ਪੂਰੀ ਨਿਸ਼ਾਨੇ ਤੇ ਲਾਈ ਆ, ਹੁਣ ਉਹਦੇ ਦਿਲ ਤੇ ਵੀ ਲੱਗ ਹੀ ਹੋਣੀ ਆ।
ਇੱਥੋਂ ਨਾ ਤੀਰ ਲੱਗੀ ਸਮਝ।
ਤੇ ਲੱਗ ਹੀ ਰਵੇ, ਮੈਂ ਡਰਦੀ ਆ ਜਦੋਂ ਆਪਣੇ ਦਮ ਤੇ ਮੁੰਡਾ ਘੱਲਣ ਲੱਗੇ ਆ ਤੇ ਕਿਸੇ ਨੂੰ ਕੀ ਸਮਝਦੇ ਕੋ ਨਹੀਂ।
ਹਾਂ ਹਾਂ, ਬਸ ਜਿਹਦਾ ਕੋਈ ਨਹੀਂ ਉਹਦਾ ਮਾਲਕ।
ਹਾਂ, ਮਹਾਰਾਜ ਵੱਲ ਹੋਵੇ ਬਸ।
ਬੀਜੀ, ਰੋਟੀ ਲਿਆਦਾ ਤੁਹਾਨੂੰ?
ਹਾਂਜੀ। ਮੈਨੂੰ ਤੇ ਅਜੇ ਭੁੱਖ ਨਹੀਂ, ਪ੍ਰਾਹੁਣਿਆਂ ਨੂੰ ਖਾ ਪਹਿਲਾਂ ਰੋਟੀ।
ਪ੍ਰਾਹੁਣਿਆਂ ਵੱਲ ਹੀ ਗਈ ਹਾਂ।
ਹੂੰ।
ਅਵਲ ਤੇ ਮੇਰਾ ਲਾਗੇ ਬਹਿਣ ਨੂੰ ਕਦੀ ਜੀਅ ਨਹੀਂ ਕਰਦਾ।
ਹੂੰ।
ਗੱਲਾਂ ਨਹੀਂ ਚੰਗੀਆਂ ਕਰਦੀ ਦਵਿੰਦਰ ਦੀ ਮੰਮੀ ਵੀ। ਜੇ ਕਹੋ ਤੇ ਫਿਰ ਕਹਿਣਾ ਸਿਆਣੀ ਬਿਆਣੀ ਮੇਰੀ ਮਾਂ ਘਰ ਆਈ ਆ ਤੇ ਇਦਾਂ ਕਹਿੰਦੀ ਉਦਾਂ ਕਹਿੰਦੀ ਆ।
ਹੂੰ।
ਸਾਡੇ ਪਿੰਡ ਇੱਕ ਜਨਾਨੀ ਸੀ, ਉਹਨੇ ਆਪਣੇ ਦੇਰ ਨੂੰ ਖਾ ਲਿਆ, ਹੁਣ ਟਾਈਮ ਆਇਆ ਉਹਦਾ ਸਾਥ ਨਹੀਂ ਦਿੱਤਾ। ਨਾ ਮੇਰੇ ਮੂੰਹ ਤੇ ਕਿਹੜਾ ਉੱਲੂ ਲਿਖਿਆ?
ਨਾ ਇਹ ਗੱਲਾਂ ਕਰਨ ਆਈ ਕਿ ਮਿਲਣ ਗਿਲਣ ਆਈ ਆ?
ਨਹੀਂ, ਮੇਰੇ ਮੂੰਹ ਤੇ ਕਿਹੜਾ ਉੱਲੂ ਲਿਖਿਆ ਕਿ ਮੈਨੂੰ ਨਹੀਂ ਸਮਝ ਆਉਂਦੀ ਕਿ ਮੈਨੂੰ ਲਾ ਲਾ ਕੇ ਗੱਲਾਂ ਕਰਨ ਡਈਆਂ ਵਾ। ਏਦਾਂ ਚੰਗਾ ਜਿਹਾ ਨਹੀਂ ਲੱਗਦਾ ਫਿਰ ਮੈਂ ਕੋਈ
ਇੱਥੇ ਕਰਕੇ ਤੁਸੀਂ ਆਖਣਾ ਇੱਥੇ ਕਰਕੇ ਨਹੀਂ ਉਹ ਮਿਲ ਪੈਂਦੀ ਇਹਦੇ ਲਾਗੇ। ਇਹ ਜਨਾਨੀ ਬੜੀ ਚਾਰਬਾਜ਼ ਵਾ। ਫਿਰ ਆਖਣਾ ਕੁੜਮਣੀ ਦੇ ਕੋਲ ਨਹੀਂ ਬਹਿੰਦੀ। ਗੱਲਾਂ ਤੇ ਸਾਨੂੰ ਬੜੀਆਂ ਆਉਂਦੀਆਂ ਕਰਨੀਆਂ।
ਕਹਿਣ ਨੂੰ ਅਸੀਂ ਕੀ ਨਹੀਂ ਕਹਿ ਸਕਦੇ, ਇਹਨੇ ਕੀ ਕੀ ਨਹੀਂ ਕੀਤਾ, ਕੜਾ ਖੜ ਕੇ ਤੋਂ ਵੇਚ ਖੱਟ ਕੇ ਤੇ ਬੰਦਿਆਂ ਵਾਲੇ ਕੰਮ ਕੀਤੇ।
ਆਹੋ।
ਹੁਣ ਸਗੋਂ ਦਵਿੰਦਰ ਨੂੰ ਕਹਿੰਦੇ ਰਹੇ ਚੱਲ ਕੋਈ ਨਹੀਂ ਕੋਈ ਗੱਲ ਨਹੀਂ। ਕੀ ਮੈਂ ਜੋਬਨ ਨੂੰ ਖਾ ਲਿਆ, ਕੀ ਜੋਬਨ ਨੇ ਘਰ ਦੇ ਵਿੱਚ ਸਾਂਝਾ ਘਰ ਹੀ, ਜੋਬਨ ਕੋਈ ਨੌਕਰੀ ਕਰਨ ਡਿਆ ਜਿਹੜਾ ਉਹਨੂੰ ਮੈਂ ਸਾਰਾ ਖਾ ਲਿਆ ਵਾ।
ਇਹ ਮਾਵਾਂ ਧੀਆਂ ਦੀ ਇਹ ਸਾਰੀ ਦਵਿੰਦਰ ਦਾ ਕਸੂਰ ਵਾ।
ਕਿੱਥੇ ਗੱਲ ਜਾਂਦੀ, ਕਿੰਨੀ ਸ਼ਰਮ ਦੀ ਗੱਲ ਆ।
ਉਹਨੂੰ ਮਾਂ ਨੂੰ ਪੱਟੀਆਂ ਪੜਾਉਂਦੀ ਹੋਊ ਮਾੜੀਆਂ ਚੰਗੀਆਂ ਤੇ ਫੇਰ ਹੀ ਆ।
ਤੇ ਜਾ ਲੈਂਦੇ ਮਾਂ ਨੂੰ, ਮੈਂ ਕਹਿ ਦੇਣਾ ਵਾ ਵੀ ਆਹ ਗੱਲ ਅੱਜ ਕੀਤੀ, ਅੱਜ ਤੋਂ ਗਾਂਹ ਨਾ ਕਰੀ ਕਿਤੇ।
ਆਹੋ। ਡਰ ਮਾਰਿਆ ਕਵਾਂਗੇ ਜ਼ਰੂਰ। ਹੱਦ ਹੋ ਗਈ, ਉਹ ਆਈ ਹੈ ਮਿਲਣ ਗਿਲਣ ਆਈ ਕਿ ਗੱਲਾਂ ਲਾਉਣ ਆਈ ਸਾਨੂੰ?
ਜਿੱਦਾਂ ਦੀ ਇਹਦੀ ਉਹ ਧੀ, ਉਦਾਂ ਦੀ ਮੈਂ ਵਾਂ। ਜੋਬਨ ਕਿਤੇ ਉੱਤੋਂ ਤੇ ਵਾਧੂ ਪੈਸੇ ਲਿਆਉਣ ਨਹੀਂ ਡਿਆ ਵੀ ਜਿਹੜੇ ਮੈਂ ਖਾ ਲਏ ਜਾਂ ਮੈਂ ਆਪਣੇ ਨਿਆਣੇ ਪਾਲ ਲਏ।
ਹੱਦ ਹੋ ਗਈ ਆ।
ਦਿਮਾਗ ਖਰਾਬ ਉਦਾਂ ਹੀ।
ਚੋਬਰ ਟੱਬਰ ਚ ਦਿੰਦਾ ਉਹਦੇ ਖਾਣਾ ਨਹੀਂ, ਉਹ ਵਿੱਚ ਨਹੀਂ ਰਹਿੰਦੇ, ਇਹ ਨਹੀਂ ਖਾਂਦੀ। ਸਭ ਕੁਝ ਇਹ ਵੀ ਖਾਂਦੀ ਆ ਨਾ, ਪਾ ਦਿੰਦੀ ਪੇਕੇ ਸਭ ਕੁਛ।